ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, ਤਾਂ ਵਾਲੇ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ। ਆਪਾਂ ਲੈ ਕੇ ਆਏ ਅੱਜ ਨਵੇਂ ਟਰਾਲੇ 19 ਫੁੱਟ ਤੋਂ ਲੈ ਕੇ 14 ਫੁੱਟ ਤਾਈਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਪੰਜ ਤੋਂ ਛੇ ਟਰਾਲੇ ਆ ਤੇ ਵੀਡੀਓ ਲਾਈਕ ਕਰ ਦਿਆ ਕਰੋ, ਕਮੈਂਟ ਕਰ, ਚੈਨਲ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਆ ਕਰੋ। 19 ਫੁੱਟਾ ਟਰਾਲਾ ਵੀਰੇ ਤੇ 2K ਦਾ ਰੰਗ ਕੀਤਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੰਜ ਤੋਂ ਛੇ ਟਰਾਲੇ ਖੜ੍ਹੇ ਇਹਨਾਂ ਵੀਰਾਂ ਕੋਲੇ ਤੇ ਇਹੀ ਕੰਮ ਕਰਦੇ ਟਰਾਲਿਆਂ ਦਾ ਇਹ। 10 ਇੰਚੀ ਗਾਡਰ ਆ, 4 ਇੰਚੀ ਬੱਤੇ ਆ ਤੇ 2K ਦਾ ਰੰਗ ਕੀਤਾ, 3 ਫੁੱਟ ਬੈੱਡ ਆ, ਵੀਲ ਕਵਰ ਚੜ੍ਹੇ ਆ, ਬੇਲਚੇ ਲੱਗੇ ਵੇ ਟਰਾਲੇ ਨੂੰ। ਦੂਹਰੀ ਵੇਰ 10 ਇੰਚੀ ਗਾਡਰਾਂ ਤੇ ਦੂਹਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ ਜਮਾਂ ਤੇ ਟਾਇਰ ਹੈਗੇ 50 ਤੋਂ 60 ਪੈਸੇ ਤੇ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, 35-36 ਕੁਇੰਟਲ ਦਾ ਟਰਾਲਾ ਤੇ 55 ਇੰਚੀ ਦੀ ਮੱਛੀ ਹੁੱਕ ਆ ਤੇ 2 ਫੁੱਟ ਵਾੜ ਆ, 3 ਫੁੱਟ ਬੈੱਡ ਆ, 10 ਇੰਚੀ ਗਾਡਰ ਆ, 10 ਨੜੀ ਹੱਬ ਆ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਆ, ਵੀ ਟਾਟਾ ਸੇਲ ਦਾ ਮਾਲ ਲੱਗਿਆ ਵਾ, ਟਾਟਾ ਸੇਲ ਦਾ ਮਾਲ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਲਾਈਟਾਂ ਸ਼ਾਈਟਾਂ ਲੱਗੀਆਂ ਵੀਆਂ। ਆਹ ਵੇਖ ਲਓ, ਦੂਹਰੀ ਵੀ ਸਪੋਰਟਾਂ ਲਾਈਆਂ, ਚੈਨਲਾਂ ਨੂੰ ਵੀ ਲਾਈਆਂ 4 ਇੰਚੀਆਂ ਨੂੰ ਤੇ ਦੂਜਿਆਂ ਨੂੰ ਵੀ ਲਾਈਆਂ। 10 ਇੰਚੀ ਗਾਡਰ ਬਣਾ ਕੇ ਥੱਲੇ ਕੈਂਚੀਆਂ ਪਾਈਆਂ ਵੀ ਦਬਣ ਨਾ ਟਰਾਲੇ। ਕਿ ਬਸ ਸ਼ੈੱਡ ਪਾਉਣੇ ਹੁੰਦੇ ਨਾ, ਥੱਲੇ ਕੈਂਚੀ ਬਣਾ ਕੇ ਲਾਉਣੇ ਹੁੰਦੇ ਆ, ਉਹ ਸਿਸਟਮ ਆ। ਤੇ ਸਲੈਂਸਰ ਸਲੈਂਸਰ ਲੱਗੇ ਵੇ ਆ। ਰੇਟ ਦੀ ਗੱਲ ਕਰੀਏ, 3,15,000 ਰੁਪਈਆ ਰੇਟ ਆ, 3,15,000 ਰੁਪਈਆ ਰੇਟ ਆ। ਕਿਹੜਾ 15 ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ 15 ਗਰੁੱਪਾਂ 'ਚ, ਤੇ 15 ਬੰਦਿਆਂ ਨੂੰ ਕਰ ਦਿਓ ਬਣਾ ਦੀ, ਤੇ 5000 ਰੁਪਈਆ ਲੈਸ ਕੀਤੀ ਜਾਊਗੀ। 3,10,000 ਦਾ ਟਰਾਲਾ ਮਿਲ ਜੂਗਾ, ਹੋਰ ਵੀ ਮਾਣ ਤਾਣ ਕਰਾ ਦਿਆਂਗੇ ਤੁਹਾਡਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। 55 ਇੰਚ ਦੀ ਮੱਛੀ ਹੁੱਕ ਆ ਤੇ 5 ਇੰਚੀ ਗੁੱਲਾ ਪੈਂਦਾ ਕਿੱਥੇ, ਉਹ ਮੋਟੀ ਆ, ਲਾਈਟਾਂ ਸ਼ਾਈਟਾਂ ਲੱਗੀਆਂ। 14 7 ਦਾ ਟਰਾਲਾ ਵੀਰੇ ਲੈਫਟ ਵਾਲਾ, 14 7 ਦਾ ਟਰਾਲਾ ਲੈਫਟ ਵਾਲਾ, ਕੋਕਾ ਪੀਸ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ 27 ਕੁਇੰਟਲ ਦਾ। 10 ਇੰਚੀ ਇਹਦੇ ਗਾਡਰ ਆ, 10 ਨੜੀ ਹੱਬ ਆ ਤੇ ਵਧੀਆ ਟਾਇਰ ਆ ਟਰਾਲੇ ਦੇ ਤੇ 3 ਫੁੱਟ ਬੈੱਡ ਆ, ਡਬਲ ਪੰਪ ਆ ਸਭ ਕੁ ਤੇ ਟਾਟਾ ਸੇਲ ਦਾ ਮਾਲ ਲੱਗਿਆ। ਰੇਟ ਦੀ ਗੱਲ ਕਰੀਏ, 2,55,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, 2K ਦਾ ਰੰਗ ਕੀਤਾ, 3 ਫੁੱਟ ਬੈੱਡ, 2 ਫੁੱਟ ਵਾੜ, 10 ਇੰਚੀ ਗਾਡਰ ਤੇ ਰੇਲ ਦਾ ਹਿੱਸਾ, 55 ਇੰਚ ਮੱਛੀ ਹੁੱਕ, ਡਬਲ ਪੰਪ।
ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਜੇ ਇਹਨਾਂ 'ਚ ਨਵਾਂ ਪੁਰਾਣਾ ਸਮਾਨ ਕਟਾਉਣਾ ਹੋਵੇ, ਉਹ ਵੀ ਕਟਾ ਸਕਦੇ। ਕੋਈ ਗੱਡੀ ਕਟਾਓ, ਟਰੈਕਟਰ ਕਟਾਓ, ਕੁਛ ਕਟਾ ਕੇ ਟਰਾਲਾ ਲੈਣਾ, ਇਹਨਾਂ ਵੀਰਾਂ ਤੋਂ ਲੈ ਸਕਦੇ ਆ। ਮੋਟਰਸਾਈਕਲ ਕਟਾਓ, ਕੋਈ ਵੀ ਪੁਰਾਣੀ ਚੀਜ਼ ਪਈ ਆ ਵਿੱਚ ਕੱਟ ਲੈਣਗੇ। ਕਿਹੋ ਜਿਹਾ ਰੇਟ ਹੋਇਆ, ਉਹੋ ਜਿਹਾ ਕੱਟਣਗੇ ਤੇ ਤੁਹਾਨੂੰ ਟਰਾਲਾ ਦੇ ਦੇਣਗੇ। ਟਰਾਲਿਆਂ ਦਾ ਕੰਮ ਕਰਦੇ ਆ ਵੀਰ ਇਹ। ਪੂਰਾ ਹੈਵੀ ਤੋਂ ਭਾਰਾ, ਫੁੱਲ ਲੇਡ ਭਰੀ ਹੁੰਦੀ ਆ, 20 ਬਾਈ ਦੇ ਬੈਰਿੰਗ ਹੁੰਦੇ ਆ ਤੇ ਜਹਾਜ਼ੀ ਫਰਸ਼ ਲੱਗਿਆ ਹੁੰਦਾ ਇਹਨਾਂ ਦੇ ਟਰਾਲਿਆਂ ਦੇ ਵਿੱਚੋਂ। ਪੂਰਾ ਹੈਵੀ ਤੋਂ ਭਾਰੇ ਟਰਾਲੇ ਬਣਾ ਕੇ ਲਿਆਉਂਦੇ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜ੍ਹੇ ਆ। ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲੇ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਵੇ ਆ। ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ ਇਹਦਾ। 14 ਫੁੱਟਾ ਟਰਾਲਾ ਤੇ ਤਿੰਨਾਂ ਪਾਸਿਆਂ ਨੂੰ ਡਾਲਾ ਖੁੱਲ੍ਹਦਾ। ਬਹੁਤ ਵਧੀਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 2014 ਮਾਡਲ ਟਰੈਕਟਰ ਸਰਪੰਚ 575, 40-45 ਪੈਸੇ ਟਾਇਰ ਆ, ਡਬਲ ਕਲੱਚ ਆ, ਇੰਜਣ ਗੇਅਰ ਦਾ ਓਕੇ ਆ ਤੇ ਬਹੁਤ ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਨੀਰ ਆ ਜਾਂ 575 ਟਰੈਕਟਰ ਆ ਡੀਆਈ। ਇੰਜਣ ਗੇਅਰ ਦਾ ਪੂਰਾ ਓਕੇ ਆ, ਰੰਗ ਪੇਂਟ ਦਾ ਨੀਰ ਆ ਜਾਂ ਟਰੈਕਟਰ ਅਜੇ ਤਾਈਂ ਚਾਬੀ ਲੱਗੀ ਨਹੀਂ ਪੰਪ ਨੂੰ ਸ਼ੰਪ ਨੂੰ ਕੁਛ ਨੂੰ ਵੀ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਇਹਨਾਂ ਕੋਲ, ਵੀਰਾਂ ਕੋਲੇ ਖੜ੍ਹਾ ਵੇ ਵੀ ਇਹਨਾਂ ਹੀ ਲੈ ਲੈਂਦੇ ਹੁੰਦੇ ਆ। ਤੇ ਕੋਕਾ ਪੀਸ ਟਰੈਕਟਰ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 3,65,000 ਰੁਪਈਆ, 3,65,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪਾਵਰ ਸਟੀਅਰਿੰਗ 14 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਧੱਕੜ ਬੰਪਰ ਲੱਗਿਆ ਵਾ ਤੇ ਵੱਡੀ ਹੁੱਕ ਲੱਗੀ ਵੀ ਆ ਟਰੈਕਟਰ ਨੂੰ। ਮਗਰਲੇ ਪਾਸੇ ਵੱਡੀ ਹੁੱਕ ਲਾਈ ਆ ਬਣਾ ਕੇ, ਕਿਹੜੀ ਹੁਣ ਮਾਡਲ ਲਾਉਂਦੇ ਆ ਲੋਕੀ, ਉਹ ਲੱਗੀ ਵੀ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਪਾਵਰ ਸਟੀਅਰਿੰਗ 3,65,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰੈਕਟਰ ਆ। 16 7 ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ ਆ, ਰੇਲ ਦਾ ਹਿੱਸਾ, 3 ਫੁੱਟ ਬੈੱਡ ਆ, 2K ਦਾ ਰੰਗ ਕੀਤਾ, ਬਿਲਕੁਲ ਕੁਆਲਿਟੀ ਦਾ, ਬਹੁਤ ਸੋਹਣਾ ਟਰਾਲਾ। ਰੇਟ ਦੀ ਗੱਲ ਕਰੀਏ 16 7 ਦੀ ਆਪਾਂ, 2,75,000 ਰੁਪਈਆ ਰੇਟ ਆ। ਦੂਰੀ ਬੇਰ ਕੈਂਚੀਆਂ ਬਣਾ ਕੇ ਲਾਈਆਂ। 16 7 ਦਾ ਟਰਾਲਾ ਬਿਨਾਂ ਲਿਫਟ ਤੋਂ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਚਿੱਟਾ ਰੰਗ, ਲਾਲ ਜਾਲੀ, ਕਾਲਾ ਬੈੱਡ, ਪੰਜਾਂ ਪਾਈਪਾਂ ਦਾ ਲੇਜ਼ਰ ਕੱਟ ਦਾ ਸਾਰਾ ਸਮਾਨ ਮੈਂ ਟਾਟਾ ਸੇਲ ਦਾ ਮਾਲ ਲੱਗਿਆ ਵਾ ਤੇ ਬਹੁਤ ਵਧੀਆ ਟਰਾਲਾ। 30 ਤੋਂ 35 ਪੈਸੇ ਟਾਇਰ ਆ, ਵੀਲ ਕਵਰ ਚੜ੍ਹੇ ਵੇ ਆ, ਬੇਲਚੇ ਲੱਗੇ, ਲਾਈਟਾਂ ਸ਼ਾਈਟਾਂ ਲੱਗੀਆਂ, ਟਰਾਲਾ ਪੂਰਾ ਸੋਹਣਾ, ਕੋਕਾ ਪੀਸ, ਬਹੁਤ ਸੋਹਣਾ ਟਰਾਲਾ। ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਆ, ਜਹਾਜ਼ੀ ਫਰਸ਼ ਲੱਗੀ ਵੀ ਆ ਤੇ ਕੋਈ ਜੋੜ ਛੋੜ ਨਹੀਂ, ਇੱਕੋ ਫਰਸ਼ ਲੱਗੀ ਵੀ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, 2,75,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਕੋਈ ਵੀ ਸਮਾਨ ਵਿੱਚ ਨਵਾਂ ਪੁਰਾਣਾ ਕਟਾਉਣਾ ਹੋਵੇ, ਤੁਸੀਂ ਕਟਾ ਸਕਦੇ ਆ।
ਕੋਈ ਵੀ ਚੀਜ਼ ਕਟਾ ਕੇ ਇਹਨਾਂ ਤੋਂ ਤੁਸੀਂ ਟਰਾਲਾ ਲੈ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਵੀਰ ਦਾ ਕੰਮ ਕਰਦੇ ਟਰਾਲਿਆਂ ਦਾ। ਇਹਨਾਂ ਨੇ ਦੂਜਾ ਨਵੇਂ ਟਰਾਲੇ ਬਣਾ ਕੇ ਲਿਆਉਂਦੇ ਇਹ ਤੇ ਸੇਲ ਕਰ ਦਿੰਦੇ ਆ। ਵਿੱਚੋਂ ਵਿਚਾਰੇ ਆਪਦਾ ਨਫਾ ਨਫਾ ਲੈ ਲੈਂਦੇ ਆ। ਕੋਈ ਵੀ ਬੰਦਾ ਮਿਹਨਤ ਦਾ ਮਾਰਾ ਕੰਮ ਕਰਦਾ ਹੀ ਆ। 16 ਸੱਤਾ ਟਰਾਲਾ ਹੀ ਇਹ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, ਟਾਟਾ ਸੇਲ ਦਾ ਮਾਲ ਲੱਗਿਆ, 3 ਫੁੱਟ ਬੈੱਡ, ਉਹੋ ਹੀ ਸਮਾਨ ਇਹਦੇ ਤੇ ਲੱਗਿਆ ਵਾ। ਇੱਕੋ ਜਿਹਾ ਸਮਾਨ ਲੱਗ ਜਾਂਦੇ, ਉਹੋ ਹੀ ਰੇਟ ਆ, 2,75,000 ਰੁਪਈਆ। 2,75,000 ਰੁਪਈਆ ਰੇਟ ਆ ਇਹਨਾਂ ਦਾ ਟਰਾਲਿਆਂ ਦਾ, ਦੋਵਾਂ ਦਾ ਹੀ। 16 ਸੱਤ ਦੇ ਟਰਾਲੇ ਆ। ਜੇ ਕਿਸੇ ਵੀਰ ਭਾਈ ਨੇ ਲੈਣੇ ਵੀ ਨਾਲ ਸੰਪਰਕ ਕਰ ਸਕਦੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਹੋਰ ਵੀ ਬਹੁਤ ਕੁਛ ਆਊਗਾ, ਬੰਦ ਨਾ ਕਰ ਦਿਓ। ਕੋਕਾ ਪੀਸ ਟਰਾਲੇ ਆ, 2K ਦਾ ਰੰਗ ਕੀਤਾ ਵਾ। ਨਵਾਂ ਪੁਰਾਣਾ ਸਮਾਨ ਵਿੱਚ ਕਟਾਓ। 10 ਇੰਚੀ ਗਾਡਰ ਆ, ਫੁੱਲ ਲੇਡ ਭਰੀ ਵੀ ਆ ਤੇ 10 ਨੜੀ ਹੱਬ ਆ, ਰੇਲ ਦਾ ਹਿੱਸਾ, 3 ਫੁੱਟ ਬੈੱਡ ਆ, 55 ਇੰਚ ਹੁੱਕ ਆ, ਕਿਤੇ ਗੁੱਲਾ ਪੈਂਦਾ, 5 ਇੰਚੀ ਮੋਟੀ ਆ। ਲਾਈਟਾਂ ਸ਼ਾਈਟਾਂ ਲੱਗੀਆਂ, ਵੀਲ ਕਵਰ ਚੜ੍ਹੇ ਆ, ਬੇਲਚੇ ਲੱਗੇ ਵੇ ਆ। ਬਹੁਤ ਸੋਹਣਾ ਟਰਾਲਾ, 2K ਦਾ ਰੰਗ ਕੀਤਾ ਵਾ। ਤਿੰਨ ਲਾਈਟਾਂ, ਪਿੱਛੇ ਡਿੱਪਰ ਲੱਗੇ ਆ, ਬਹੁਤ ਐਲਈਡੀ ਡਿੱਪਰ ਲੱਗੇ ਆ। ਪੂਰਾ ਸੋਹਣਾ ਟਰਾਲਾ ਤੇ 2,75,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪੌੜੀ ਛੌੜੀ ਸਾਈਡ ਤੇ ਲੱਗੀ ਆ, ਟੂਲ ਬਾਕਸ ਵੱਡਾ ਲੱਗਿਆ ਵਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 14 ਸੱਤ ਦਾ ਟਰਾਲਾ ਬਿਨਾਂ ਪੰਪ ਤੋਂ, ਪੁਰਾਣਾ ਟਰਾਲਾ ਵਿੱਚ ਕੱਟਿਆ ਦੀ ਇਹਨਾਂ ਨੇ ਵੀਰਾਂ ਨੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਲ ਦਾ ਹਿੱਸਾ ਤੇ ਬਹੁਤ ਵਧੀਆ ਟਰਾਲਾ ਤੇ ਟਾਇਰ ਹੈਗੇ 70 ਤੋਂ 75 ਪੈਸੇ, ਟਾਇਰ ਜਮਾਂ ਨਵੇਂ ਆ ਇਹਦੇ, 70 75 ਪੈਸੇ ਟਾਇਰ ਆ ਚਾਰੇ ਹੀ। ਤੇ ਰੇਲ ਦਾ ਹਿੱਸਾ, 10 ਇੰਚੀ ਗਾਡਰ ਆ ਇਹਦੇ, 10 ਨੜੀ ਹੱਬ ਆ। ਪੁਰਾਣੇ ਥੋੜ੍ਹਾ ਜਿਹਾ ਟਰਾਲਾ ਤੇ ਰੰਗ ਪੇਂਟ ਕਰਕੇ ਜਮਾਂ ਲਸ਼ਕੋਰਾ ਮਾਰੂ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਰੇਟ ਵੀ ਬਹੁਤ ਘੱਟ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 1,90,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਫਰਸ਼ ਵੇਖ ਲਓ ਕਿੰਨੀ ਸੀਸੇ ਵਾਂਗੂ ਚਮਕਦੀ ਆ, ਕੋਈ ਜੋੜ ਛੋੜ ਨਹੀਂ, ਕਿਤੋਂ ਗਲਿਆ ਨਹੀਂ ਸੀ ਟਰਾਲਾ 14 ਸੱਤ ਦਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ ਵੀਡੀਓ। ਤੁਹਾਡੇ ਭਰਾਵਾਂ ਦੇ ਸਿਰ ਤੇ ਚੈਨਲ ਚੱਲਣਾ ਹੁੰਦਾ ਤੇ ਨਵਾਂ ਸਮਾਨ ਪੁਰਾਣਾ ਕਟਾ ਸਕਦੇ ਵਿੱਚ ਇਹਨਾਂ ਵੀਰਾਂ ਤੋਂ ਤੇ ਲੈ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ ਵੀਡੀਓ ਚੰਗਾ ਤੇ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ।